ਵੀ ਪੁਲਿਸ ਨੇ ਮੈਨੂੰ ਮਾਰ ਕੁੱਟ ਕੇ ਮੇਰੇ ਤੋਂ ਕਈ ਫੋਲਡਡ ਪੇਜਸ ਤੇ ਤੇ ਕਈ ਖਾਲੀ ਪੇਜਸ ਤੇ ਸਾਈਨ ਕਰਾਏ ਆ।
ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਕੋਲ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਇਹ ਜਿਹੜੀਆਂ ਚਾਰ ਜਨਾਨੀਆਂ ਸੀ ਨਾ, ਇਹਨਾਂ ਦੀਆਂ ਚੁੰਨੀਆਂ ਵੀ ਲੱਥੀਆਂ, ਜੁੱਤੀਆਂ ਵੀ ਲੱਥੀਆਂ, ਖਰੂੰਡ ਵੀ ਵੱਜੇ, ਬਹੁਤ ਉਹਨਾਂ ਨੇ ਧੱਕੇਸ਼ਾਹੀ ਕੀਤੀ। ਤੇ ਮੇਰੇ ਨਾਲ ਵੀ ਇੱਥੋਂ ਤੱਕ ਕਿ ਐਸਪੀ ਹਰਪਾਲ ਸਿੰਘ ਇੰਨਾ ਔਖਾ ਬੋਲਿਆ ਕਿ ਤੁਸੀਂ ਤੇਰੇ ਮੁੰਡੇ ਨੇ ਤਾਂ ਪੰਜਾਬ 'ਚ ਅੱਗ ਲਾਈ ਹੈ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ।
ਇਹਦੇ ਵਿੱਚ ਮੈਨੂੰ ਤਾਂ ਲੱਗਦਾ ਜਿਵੇਂ ਹਰਪਾਲ ਸਿੰਘ ਇੱਕ ਪੁਲਿਸ ਅਫਸਰ ਵਜੋਂ ਨਹੀਂ, ਇੱਕ ਕਿਸੇ ਪੋਲੀਟੀਕਲ ਪਾਰਟੀ ਤੇ ਐਕਟਿਵਿਸਟ ਵਜੋਂ ਉੱਥੇ ਡੀਲ ਕਰ ਰਿਹਾ ਸੀਗਾ।
ਕੰਮ ਹੀ ਨਹੀਂ ਪਹਿਲਾਂ ਇਦਾਂ ਗੱਲ ਕਰਨ।
ਕਿਹੜੀ ਗੱਲ ਕਰ?
ਤੂੰ ਤੇ ਇੱਥੇ
ਤੇਰੇ ਕੀ ਮਤਲਬ ਹੈ?
ਨੇ ਜਿਨ੍ਹਾਂ ਨੇ ਧੀਆਂ ਭੈਣਾਂ ਦੀ ਸੁਰੱਖਿਆ ਕਰਨੀ ਆ, ਉਹ ਧੀਆਂ ਭੈਣਾਂ ਨੂੰ ਖਿੱਚ ਧੂਹ ਕਰਨ ਤੇ ਕਾਹਦੀ ਸੁਰੱਖਿਆ ਵਾ? ਕਦੀ ਚੁੰਨੀ ਵੀ ਲੱਥੀ ਆ, ਜੁੱਤੀ ਲੱਥੀ, ਇੱਕ ਦਾ ਛੋਟਾ ਜਿਹਾ ਬੱਚਾ ਸੀ ਗੁਰਪ੍ਰੀਤ ਦੀ ਭੈਣ ਦਾ। ਪੁਲਿਸ ਜਦੋਂ ਖਿੱਚਾ ਧੂਹੀ ਕਰਦੇ ਫਿਰ ਚੁੰਨੀਆਂ ਤੇ ਲੱਥਣੀਆਂ ਹੀ ਸਿਰ ਤੋਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਉਸ ਦਿਨ ਕੀ ਲੇਡੀਜ਼ ਪੁਲਿਸ ਸੀ ਉੱਥੇ ਤੇ ਮੌਜੂਦ? ਅਗਰ ਲੇਡੀਜ਼ ਪੁਲਿਸ ਸੀ ਤੇ ਫਿਰ ਚੁੰਨੀਆਂ ਜਿਹੜੀਆਂ ਲਾਈਆਂ ਗਈਆਂ ਜਾਂ ਪਾੜੀਆਂ ਜੋ ਕੀਤਾ ਜਾ ਰਿਹਾ?
ਲੇਡੀ ਲੇਡੀਜ਼ ਪੁਲਿਸ ਬਹੁਤ ਘੱਟ ਸੀ ਉੱਥੇ। ਤੇ ਜਿੱਦਾਂ ਇੱਕ ਬਾਜੇ ਕਹਿੰਦੀ ਵਾਲਿਆਂ ਦੀ ਘਰ ਵਾਲੀ, ਗੁਰਮੀਤ ਦੀ ਭੈਣ, ਗੁਰਮੀਤ ਦੀ ਮੰਮੀ, ਕੁਲ ਗੁਰ- ਕੁਲਵੰਤ ਦੀ ਭੈਣ, ਕੁਲਵੰਤ ਦੀ ਵਾਈਫ, ਇਹ ਜਿਹੜੀਆਂ ਚਾਰ ਜਨਾਨੀਆਂ ਸੀ ਨਾ, ਇਹਨਾਂ ਦੀਆਂ ਚੁੰਨੀਆਂ ਵੀ ਲੱਥੀਆਂ, ਜੁੱਤੀਆਂ ਵੀ ਲੱਥੀਆਂ, ਖਰੂੰਡ ਵੀ ਵੱਜੇ, ਬਹੁਤ ਉਹਨਾਂ ਨੇ ਧੱਕੇਸ਼ਾਹੀ ਕੀਤੀ। ਤੇ ਮੇਰੇ ਨਾਲ ਵੀ ਇੱਥੋਂ ਤੱਕ ਕਿ ਐਸਪੀ ਹਰਪਾਲ ਸਿੰਘ ਇੰਨਾ ਔਖਾ ਬੋਲਿਆ ਕਿ ਤੁਸੀਂ ਤੇਰੇ ਮੁੰਡੇ ਨੇ ਤਾਂ ਪੰਜਾਬ 'ਚ ਅੱਗ ਲਾਈ ਹੈ। ਜੇ ਅੰਮ੍ਰਿਤ ਛਕਾਉਣਾ ਚਾਹੇ ਨਸ਼ੇ ਛਡਾਉਣੇ ਅੱਗ ਵਾ, ਤੇ ਫਿਰ ਤੇ ਇਦਾਂ ਦੀ ਅੱਗ ਸਦਾ ਹੀ ਪੰਜਾਬ 'ਚ ਲੱਗੀ ਰਵੇ। ਜੇ ਅੱਜ ਉਹ ਤਿੰਨ ਸਾਲ ਤੋਂ ਜੇਲ੍ਹ 'ਚ ਵਾ, ਹੁਣ ਇਹ ਅੱਗ ਬੁਝੀ ਆ? ਕਿੰਨੇ ਲੋਕਾਂ ਦੇ ਮਾਵਾਂ ਦੇ ਪੁੱਤ ਰੋਜ਼ ਮਰਦੇ ਆ, ਕਿੰਨੀਆਂ ਇਹ ਫਿਰ ਮੁੜ ਕੇ ਪ੍ਰਸ਼ਾਸਨ ਦਬਾਅ ਪਾਉਂਦਾ ਵੀ ਤੁਸੀਂ ਉੱਥੇ ਬੋਲੋ ਨਾ ਵੀ ਟੀਕਾ ਲਾ ਕੇ ਮਰਿਆ ਵਾ, ਕਹੋ ਅਟੈਕ ਹੋ ਗਿਆ ਵਾ। ਇਹ ਕਰਕੇ ਮੈਂ ਕਹਿੰਦੀ ਵੀ ਜਿੱਦਣ ਭਾਈ ਸਾਹਿਬ ਇੱਥੇ ਸੀ, ਜਿੱਦਣ ਇਹ ਅੱਗ ਲਾਉਣ ਦੀ ਗੱਲ ਕਰਦੇ ਆ, ਉਦਣ ਕਿੰਨੀਆਂ ਮਾਵਾਂ ਇੱਥੇ ਆਣ ਆਣ ਕੇ ਰੋਂਦੀਆਂ ਸੀ ਤੇ ਕਿੰਨੀਆਂ ਮਾਵਾਂ ਸੀਸਾਂ ਦਿੰਦੀਆਂ ਸੀ ਵੀ ਸਾਡੇ ਪੁੱਤ ਨਸ਼ੇ ਤੋਂ ਛੁੱਟ ਗਏ। ਉਹ ਅੱਗ ਸੀ ਕਿ ਅੱਜ ਦੀ ਅੱਗ ਆ? ਇਹ ਤੇ ਐਉਂ ਹੀ ਜਦੋਂ ਕਿਸੇ ਨੇ ਕਿਸੇ ਪਾਰਟੀ ਨੇ ਸਿਖਾਇਆ ਹੋਇਆ ਵਾ ਨਾ, ਇੰਨਾ ਬੋਲ ਬੋਲਿਆ ਗੁੱਸੇ ਵਿੱਚ, ਤੁਸੀਂ ਬਹੁਤ ਕਮਾਈ ਕਰ ਲਈ ਆ। ਪਹਿਲੋਂ ਇਹਦਾ ਹੱਕ ਕੀ ਸਾਨੂੰ ਇਹ ਪੁੱਛਣ ਦਾ ਵੀ ਕਮਾਈ ਕਰ ਲਈ ਆ, ਕਰੋੜਾਂ ਰੁਪਈਏ ਤੁਸੀਂ ਕਮਾਏ, ਤੂੰ ਸਾਨੂੰ ਦੇ ਕੇ ਆਇਆ, ਇਹ ਕੁਛ ਦੇ ਕੇ ਆਇਆ? ਬਾਕੀ ਜੇ ਇਹਨੂੰ ਕੋਈ ਸ਼ੱਕ ਹੈ, ਪ੍ਰੂਫ ਕਰੇ ਸਾਡੇ ਕੋਲ, ਇੱਕ ਰੁਪਈਏ ਦਾ ਪ੍ਰੂਫ ਕਰੇ ਸਾਡੇ ਕੋਲ। ਇਹਦਾ ਕੀ ਹੱਕ ਆ ਸਾਨੂੰ ਇੰਨੀ ਗੱਲ ਕਹਿਣ ਦਾ ਵੀ ਕਰੋੜਾਂ ਰੁਪਈਆਂ ਦੀ ਕਮਾਈ ਕਰ ਲਈ? ਇਹਨੇ ਬਹੁਤ ਗਲਤ ਬੋਲਿਆ ਵਾ ਤੇ ਇਹ ਤੇ ਸਾਰੇ ਮਤਲਬ ਸਰਕਾਰ ਨੂੰ ਬੇਨਤੀ ਕਰਦੀ ਕਿ ਇਹੋ ਜਿਹੇ ਐਸਪੀ ਨੇ ਜਿਨ੍ਹਾਂ ਨੇ ਧੀਆਂ ਭੈਣਾਂ ਦੀ ਸੁਰੱਖਿਆ ਕਰਨੀ ਆ, ਉਹ ਧੀਆਂ ਭੈਣਾਂ ਨੂੰ ਖਿੱਚ ਧੂਹ ਕਰਨ ਤੇ ਕਾਹਦੀ ਸੁਰੱਖਿਆ ਵਾ ਇਹ?
ਇਹ ਖਿੱਚ ਧੂਹ ਪੁਲਿਸ ਮੁਲਾਜ਼ਮ ਜਿਹੜੇ ਸੀ, ਇਹ ਪੁਰਸ਼ਾਂ ਦੇ ਵੱਲੋਂ ਹੀ ਕੀਤੀ ਗਈ ਜਿਹੜੀ?
ਪੁਲਿਸ ਮੁਲਾਜ਼ਮ ਹਾਂ, ਜੈਂਟਸ ਸੀ ਸਾਰੇ ਜਿਨ੍ਹਾਂ ਨੇ ਕੀਤੀ ਆ। ਉਹ ਵੀਡੀਓ ਵੀ ਹੈਗੀ ਆ ਜਿਹਦੇ ਵਿੱਚ ਇਹਨਾਂ ਦੀ ਚੋਦੀ ਇੱਕ ਦੀ ਚੁੰਨੀ ਵੀ ਲੱਥੀ ਆ, ਜੁੱਤੀ ਲੱਥੀ। ਇੱਕ ਦਾ ਛੋਟਾ ਜਿਹਾ ਬੱਚਾ ਸੀ ਗੁਰਪ੍ਰੀਤ ਦੀ ਭੈਣ ਦਾ, ਉਹਦੀ ਵੀ ਬਹੁਤ ਖਿੱਚਾ ਧੂਹੀ ਕੀਤੀ, ਬਹੁਤ ਮਤਲਬ ਬੋਲ ਬੁਲਾਰਾ ਹੋਇਆ ਉੱਥੇ ਤੇ ਐਨ ਜਿੱਦਾਂ ਮੇਲਾ ਲੱਗਿਆ ਹੁੰਦਾ।
ਪੁਲਿਸ ਖਿੱਚਣ ਨਹੀਂ ਆਇਆ ਕਰਕੇ ਚੁੰਨੀ?
ਹਾਂਜੀ, ਪੁਲਿਸ ਜਦੋਂ ਖਿੱਚਾ ਧੂਹੀ ਕਰਦੇ ਫਿਰ ਚੁੰਨੀਆਂ ਤੇ ਲੱਥਣੀਆਂ ਹੀ ਸਿਰ ਤੋਂ। ਜਦੋਂ ਆਪਾਂ ਇੱਕ ਦੂਜੇ ਦੀ ਖਿੱਚ ਧੂਹ ਕਰਾਂਗੇ ਤੇ ਚੁੰਨੀ ਤੇ ਫਿਰ ਲੱਥਣੀ ਸੀ। ਤੇ ਇਸ ਕਰਕੇ ਇਹ ਆ ਵੀ ਬਹੁਤ ਹੀ ਵੱਡੀ ਇਹਨੇ ਗਲਤੀ ਕੀਤੀ ਆ ਸਾਡੇ ਨਾਲ ਇਦਾਂ ਕਰਕੇ ਤੇ ਬਹੁਤ ਗਲਤ ਬੋਲਿਆ ਵਾ। ਮੈਂ ਤੇ ਕਹਿੰਦੀ ਵੀ ਇਹੋ ਜਿਹੇ ਨੂੰ ਇੱਥੋਂ ਸਸਪੈਂਡ ਕਰਨਾ ਚਾਹੀਦਾ ਵਾ। ਜੇ ਇਹਨਾਂ ਧੀਆਂ ਭੈਣਾਂ ਦੀ ਰਾਖੀ ਕੀ ਕਰਨੀ ਹੈ? ਜੇ ਕੋਈ ਦੁੱਖ ਲੈ ਕੇ ਇਹਨਾਂ ਕੋਲ ਜਾਊਗਾ, ਇਹਨਾਂ ਕੀ ਦੁ- ਦੁੱਖ ਕਿਸੇ ਦਾ ਸੁਣਨਾ? ਇਹ ਤੇ ਅੱਗੋਂ ਗਾੜੀਆਂ ਧੀਆਂ ਭੈਣਾਂ ਥੂਕ ਧੂਕ ਇੱਕ ਸੀਟ ਕਰਦੇ ਆ। ਬਾਕੀ ਜੇ ਕਰਦੇ ਆ ਕਿ ਇਹ ਕਰੋੜਾਂ ਰੁਪਈਆ ਇਕੱਠਾ ਕਰਦੇ, ਆਪ ਵਰਦੀਆਂ ਪਾ ਕੇ ਕੀ ਕੰਮ ਕਰਦੇ? ਕਿਸੇ ਨੇ ਕੋਈ ਕੰਮ ਕਰਾਉਣਾ ਪੈਸੇ ਤੋਂ ਬਗੈਰ ਕੋਈ ਕਰਦਾ? ਇਹ ਸਾਰੀ ਪਤਾ ਨਹੀਂ ਪੁਲਿਸ ਨੂੰ ਹੀ ਅਥਾਰਟੀ ਦੇਤੀ ਆ, ਤੁਸੀਂ ਜੋ ਮਰਜ਼ੀ ਕਰ ਦਿਓ, ਕਾਊਂਟਰ ਕਰ ਦਿਓ, ਕਿਸੇ ਦੀ ਖਿੱਚ ਧੂਹ ਕਰ ਦਿਓ, ਕੁਛ ਕਰ ਦਿਓ, ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ।
ਕੀ ਪਰਿਵਾਰਾਂ ਨੂੰ ਕਿਹਾ ਸੀ ਕਿ ਤੁਹਾਨੂੰ ਮਿਲਾਵਾਂਗੇ, ਕਿਉਂਕਿ ਕਸਮ ਕਸਮ ਹੋਣ ਦੇ ਵਿੱਚ ਤੁਹਾਡੀ ਗੱਲਬਾਤ ਹੋ ਰਹੀ?
ਹਾਂਜੀ, ਪਰਿਵਾਰਾਂ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਬੈਠ ਜਾਓ ਥੱਲੇ, ਜਦੋਂ ਜਾਣ ਲੱਗਣਗੇ ਉਦੋਂ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ। ਇਸ ਕਰਕੇ ਜਦੋਂ ਉਹ ਥੱਲੇ ਉਤਾਰਿਆ, ਸਾਰੇ ਪਰਿਵਾਰ ਥੱਲੇ ਗਏ ਤੇ ਉਹਨਾਂ ਦਵਾ ਦਵ ਉਹਨਾਂ ਨੂੰ ਧੱਕ ਕੇ ਤੇ ਗੱਡੀਆਂ 'ਚ ਵਾੜਤਾ, ਤਾਂ ਹੀ ਉਹ ਪਰਿਵਾਰ ਵਾਲੇ ਗਾੜੀ ਭੱਜੇ ਤੇ ਫਿਰ ਇਹਨਾਂ ਨੇ ਖਿੱਚਾ ਧੂਹੀ ਕੀਤੀ। ਹਰ ਇੱਕ ਨੂੰ ਆਸ ਹੁੰਦੀ ਹੈ ਵੀ ਮੈਂ ਏਡੀ ਦੂਰੋਂ ਆਇਆ, ਮੈਂ ਮਿਲਾਂ ਆਪਣੇ ਪਰਿਵਾਰ ਨੂੰ। ਪਹਿਲਾਂ ਇਹਨਾਂ ਨੇ ਆਖਿਆ ਵੀ ਤੁਸੀਂ ਚੁੱਪ ਕਰਕੇ ਬੈਠ ਜਾਓ ਤੇ ਜਾਣ ਦੇ ਟਾਈਮ ਤੁਹਾਨੂੰ ਮਿਲਾਵਾਂਗੇ।
ਇਕੱਤੀ ਸੱਤ ਦੋ ਹਜ਼ਾਰ ਪੱਚੀ ਨੂੰ ਜਿਵੇਂ ਜੌਲ ਸਾਹਿਬ ਨੇ ਦੱਸਿਆ, ਕੋਰਟ ਕੰਪਲੈਕਸ ਦੇ ਅੰਦਰ ਇੱਕ ਸ਼ਰਮਨਾਕ ਘਟਨਾ ਕੀ ਹੋਈ ਆ, ਜੋ ਕਿ ਇੱਕ ਪੁਲਿਸ ਆਫੀਸਰ ਵੱਲੋਂ ਕੀਤੀ ਗਈ ਆ, ਜੋ ਕਿ ਖੁਦ ਆਪ ਜੋ ਉਹਦਾ ਪ੍ਰੋਟੋਕੋਲ ਹੁੰਦਾ, ਸੁਪਰੀਮ ਕੋਰਟ ਦੀਆਂ ਕਲੀਅਰ ਗਾਈਡਲਾਈਨਸ ਹੈ ਤੇ ਇੰਸਟਰਕਸ਼ਨਸ ਹੈ, ਜੱਜਮੈਂਟਸ ਹੈ ਇਹਨਾਂ ਤੇ, ਕੋਈ ਵੀ ਪੁਲਿਸ ਅਫਸਰ ਜਦੋਂ ਬੰਦੋਬਸਤ ਡਿਊਟੀ ਤੇ ਕਿਸੇ ਕੋਰਟ ਕੰਪਲੈਕਸ ਦੇ ਅੰਦਰ ਡਿਊਟੀ ਤੇ ਹੁੰਦਾ, ਉਹਦੀ ਪ੍ਰੋਪਰ ਡਰੈਸ ਹੋਣੀ ਚਾਹੀਦੀ ਹੈ। ਉਸ ਪੁਲਿਸ ਅਫਸਰ ਨੇ ਦੋ ਉੱਥੇ ਅਕਰੈਂਸ ਕੀਤੀਆਂ। ਇੱਕ ਪਹਿਲਾਂ ਭਗਵੰਤ ਸਿੰਘ ਬਾਜੇਕੇ ਨੂੰ ਮਿਸ ਮੈਨ ਹੈਂਡਲ ਕੀਤਾ ਗਿਆ, ਥਰੈਸ਼ਿੰਗ ਕੀਤੀ ਗਈ, ਗਾਲਾਂ ਕੱਢੀਆਂ ਗਈਆਂ, ਸਿਰਫ ਇਸ ਕਰਕੇ ਜੋ ਸਟੇਟ ਇੱਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਨੈਰੇਟਿਵ ਸਿਰਜ ਰਹੀ ਸੀ on the instance of Bhagwant Singh Bajeke, ਉਹਨੇ ਉਹਨੂੰ ਰਗੜਾਇਆ, ਉਹਨੂੰ ਉਹਨੇ ਉਹਨੂੰ ਕੰਡੈਮ ਕੀਤਾ ਤੇ ਆਪਣਾ ਵਰਸ਼ਨ ਦਿੱਤਾ ਵੀ ਪੁਲਿਸ ਨੇ ਮੈਨੂੰ ਮਾਰ ਕੁੱਟ ਕੇ ਮੇਰੇ ਤੋਂ ਕਈ ਫੋਲਡਡ ਪੇਜਿਸ ਤੇ ਤੇ ਕਈ ਖਾਲੀ ਪੇਜਿਸ ਤੇ ਸਾਈਨ ਕਰਾਏ ਆ। ਇਸ ਤੋਂ ਬਾਅਦ ਅਸੀਂ ਉਹਦੀ ਜਿਹੜੀ ਕੰਪਲੇਂਟ ਆ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਨੂੰ ਵੀ ਕੀਤੀ ਤੇ ਅਸੀਂ ਆਪਣੀ ਰਿਟਨ ਦੇ ਵਿੱਚ ਦਰਖਾਸਤ ਵੀ ਦਿੱਤੀ ਉੱਥੇ। ਉਸ ਤੋਂ ਬਾਅਦ ਜਿਹੜਾ ਥੱਲੇ ਆ ਕੇ ਜਿਹੜਾ ਦੂਜੀ ਅਕਰੈਂਸ ਹੋਈ, ਇਹਦੇ ਵਿੱਚ ਮੈਨੂੰ ਤਾਂ ਲੱਗਦਾ ਜਿਵੇਂ ਹਰਪਾਲ ਸਿੰਘ ਇੱਕ ਪੁਲਿਸ ਅਫਸਰ ਵਜੋਂ ਨਹੀਂ, ਇੱਕ ਕਿਸੇ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਵਜੋਂ ਉੱਥੇ ਡੀਲ ਕਰ ਰਿਹਾ ਸੀਗਾ। ਉਹਦੀ ਉਹ ਕੋਈ ਪਰਸਨਲੀ ਇਸ ਚੀਜ਼ ਨੂੰ ਲੈ ਰਿਹਾ ਸੀਗਾ। ਉਹਦੀਆਂ ਜਿਹੜੀਆਂ ਸਟੇਟਮੈਂਟਸ ਆ, ਇਹ ਪੁਲਿਸ ਅਫਸਰ ਵਾਲੀਆਂ ਸਟੇਟਮੈਂਟ ਨਹੀਂ, ਇਹ ਸਟੇਟਮੈਂਟ ਹੈਗੀਆਂ ਕਿਸੇ ਪੋਲੀਟੀਕਲ ਪਾਰਟੀ ਦੇ ਆਪਣੇ ਓਪੋਨੈਂਟ ਨੂੰ ਡੀਫੇਮ ਕਰਨ ਵਾਲੀਆਂ ਵਾ। ਤੇ ਇਹਦੇ ਸਬੰਧ ਦੇ ਵਿੱਚ ਜੋ ਉਹਨਾਂ ਦਾ ਐਕਸ਼ਨ ਸੀਗਾ, ਜੋ ਉਹਨਾਂ ਦਾ ਵਤੀਰਾ ਸੀਗਾ, ਇੰਡੀਵਿਜੂਅਲ can do wrongs, ਕਿਉਂਕਿ ਆਮ ਲੋਕਾਂ ਨੂੰ ਕਾਨੂੰਨ ਦਾ ਨਹੀਂ ਪਤਾ, ਉਹ ਗਲਤੀ ਕਰ ਸਕਦੇ ਜਾਣੇ ਅਣਜਾਣੇ ਦੇ ਵਿੱਚ। Police official cannot born to do wrongs, ਉਹ ਗਲਤ ਨਹੀਂ ਕਰ ਸਕਦੇ ਕਿਉਂਕਿ ਸਭ ਕੁਝ ਪਤਾ ਸੀਗਾ। ਜੇ ਉਹ ਕਾਨੂੰਨ ਨਹੀਂ ਇਜਾਜ਼ਤ ਦਿੰਦਾ ਮਿਲਣ ਲਈ, ਉਹ ਕਹਿ ਸਕਦਾ ਸੀ ਤੁਸੀਂ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦੇ, ਸਾਨੂੰ ਬਾਉਂਡ ਆ। ਪਰ ਉਹਨੇ ਜੋ ਸਟੇਟਮੈਂਟ ਦਿੱਤੀਆਂ ਉਹ ਪਰਸਨਲੀ ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਹੋਣ ਦੇ ਨਾਤੇ ਦਿੱਤੀਆਂ, ਨਾ ਕਿ ਪੁਲਿਸ ਅਫਸਰ ਹੋਣ ਦੇ ਨਾਤੇ। ਮੈਨੂੰ ਤਾਂ ਲੱਗਦਾ ਜਿਵੇਂ ਇਹਨੂੰ ਕੋਈ ਅਗਾਂਹ ਇਲੈਕਸ਼ਨ ਵਗੈਰਾ ਲੜਨੀ ਹੋਵੇ, ਜੇ ਲੜਨੀ ਤਾਂ ਰਿਜ਼ਾਈਨ ਕਰਕੇ ਆ ਜਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਬੀਇੰਗ ਆ ਪੁਲਿਸ ਅਫਸਰ, ਇਹੋ ਜਿਹੇ ਪੁਲਿਸ ਅਫਸਰ ਦੀ ਸਾਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਲੋੜ ਨਹੀਂ ਹੈ। ਇਹਦੇ ਸਬੰਧ ਦੇ ਵਿੱਚ ਅਸੀਂ ਉਹਨੂੰ ਇੱਕ ਸ਼ੋਅ ਕਾਜ਼ ਨੋਟਿਸ ਦਿੱਤਾ ਤੇ ਪੰਜ ਦਿਨ ਦਾ ਉਹਨੂੰ ਟਾਈਮ ਦਿੱਤਾ। ਉਹਦੇ ਵਿੱਚ ਅਨਕੰਡੀਸ਼ਨਲੀ ਮਾਫੀ ਮੰਗੇ, ਨਹੀਂ ਤੇ ਅਸੀਂ ਉਹਦੇ ਤੇ ਜੋ ਵੀ ਅਸੀਂ ਪ੍ਰਿਵਿਲੇਜ ਕਮੇਟੀ ਨੂੰ ਲੋਕ ਸਭਾ ਦੀ ਨੂੰ ਤੇ ਸਪੀਕਰ ਸਾਹਿਬ ਲੋਕ ਸਭਾ ਦੇ ਸਪੀਕਰ ਨੂੰ ਵੀ ਭੇਜਿਆ ਹੈ, ਇਹਨਾਂ ਨੇ ਮੇਲਸ ਕੀਤੀਆਂ ਨੇ, ਗਵਰਨਰ ਪੰਜਾਬ ਨੂੰ ਕੀਤੀਆਂ ਤੇ ਇਹਨਾਂ ਨੂੰ ਵੀ ਇੱਕ ਕਮਿਸ਼ਨਰ ਨੂੰ ਵੀ ਭੇਜਿਆ, ਇਹਦੇ ਸਬੰਧ ਦੇ ਵਿੱਚ ਇੱਕ ਕੰਪਲੇਂਟ ਭੇਜੀ ਆ। ਤੇ ਆਉਣ ਵਾਲੇ ਸ- ਦਿਨਾਂ ਦੇ ਵਿੱਚ ਜੇ ਨਹੀਂ ਪੰਜ ਦਿਨ ਦੇ ਅੰਦਰ ਪਬਲਿਕਲੀ ਮਾਫੀ ਮੰਗਦਾ ਤੇ ਅਸੀਂ ਜੋ ਵੀ ਸਾਡੀ ਅ, ਕਾਨੂੰਨੀ ਕਾਰਵਾਈ ਅਸੀਂ ਉਹ ਕਰਾਂਗੇ।